ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਤੁਸੀਂ ਕਹੋਗੇ ਅੱਜ ਤਿਆਰ ਹੋਏ ਫਿਰਦੇ ਆ। ਹਾਂਜੀ, ਆਪਾਂ ਜਾਣਾ ਸੀ ਪਾਰਟੀ ਤੇ, ਪਰ ਆਪਾਂ ਤੋਂ ਦੁਪੱਟਾ ਨਹੀਂ ਸੀ ਲੋਟ ਆਉਂਦਾ। ਮੈਂ ਕਿਹਾ ਵੀ ਚੱਲ ਮੈਂ ਦੁਪੱਟਾ ਸੈੱਟ ਕਰਨਾ ਹੀ, ਮੈਂ ਤੁਹਾਨੂੰ ਦੱਸ ਵੀ ਦੇਵਾਂ ਆਪਾਂ ਦੁਪੱਟਾ ਕਿਵੇਂ ਸੈੱਟ ਕਰਦੇ ਆ, ਕਿਉਂਕਿ ਹਮੇਸ਼ਾ ਅਕਸਰ ਇੱਕ ਤਾਂ ਦੁਪੱਟੇ ਭਾਰੇ ਹੁੰਦੇ ਆ, ਅੱਜ ਕੱਲ੍ਹ ਚਨੂਨ ਦੇ ਦੁਪੱਟੇ ਹੁੰਦੇ, ਉਹ ਵੀ ਦੁਪੱਟੇ ਬਹੁਤ ਜ਼ਿਆਦਾ ਭਾਰੇ ਹੁੰਦੇ ਆ, ਪਰ ਉਹ ਸੈੱਟ ਨਹੀਂ ਆਉਂਦੇ, ਉਹ ਬਸ ਤਿਲਕਦੇ ਆ, ਇੱਧਰੋਂ ਡਿੱਗ ਪਿਆ, ਇੱਧਰੋਂ ਡਿੱਗ ਪਿਆ। ਬਹੁਤ ਕੋਸ਼ਿਸ਼ ਕਰਦੇ ਪਰ ਦੁਪੱਟੇ ਆਪਾਂ ਤੋਂ ਸੈੱਟ ਨਹੀਂ ਆਉਂਦੇ। ਆਪਾਂ ਤੁਹਾਨੂੰ ਤਿੰਨ ਚਾਰ ਸਟੈਪ ਦੱਸਦੇ ਜਿਨ੍ਹਾਂ ਨਾਲ ਦੁਪੱਟੇ ਬਿਲਕੁਲ ਸੈੱਟ ਰਹਿਣਗੇ, ਕੋਈ ਟੈਨਸ਼ਨ ਨਹੀਂ, ਟੌਰ ਨਾਲ ਆਦਾ ਤੁਸੀਂ ਪਾਰਟੀ ਇੰਜੋਏ ਕਰਿਓ। ਆਈ ਨਹੀਂ ਦੁਪੱਟਾ ਥੱਲੇ ਪੋਚਾ ਲਾਉਂਦਾ ਜਾਂਦਾ, ਇੱਧਰ ਡਿੱਗ ਪਿਆ, ਕਿਤੇ ਡਿੱਗ ਪਿਆ, ਬਿਲਕੁਲ ਨਹੀਂ। ਤੇ ਬਹੁਤ ਹੀ ਵਧੀਆ ਤਰੀਕੇ ਤੁਹਾਨੂੰ ਦੱਸਣ ਲੱਗਿਆ। ਜਿਵੇਂ ਮੇਰੇ ਕੋਲ ਚਨੂਨ ਦਾ ਦੁਪੱਟਾ ਹੈ, ਠੀਕ ਹੈ ਕਿ ਨਹੀਂ? ਇਹਨੂੰ ਆਪਾਂ ਕੀ ਕਰਨਾ, ਆਹ ਦੋ ਲੜ ਆ, ਇਸਦਾ ਮਗਰ ਕਰ ਲੈਣਾ ਇਸ ਤਰ੍ਹਾਂ। ਆਹ ਵਾਲੇ ਦੋ ਲੜ ਆ, ਠੀਕ ਹੈ ਕਿ ਨਹੀਂ? ਆਪਾਂ ਇਹਨਾਂ ਤੇ ਇੱਕ ਚੂੜੀ ਲੈ ਲੈ ਲੈਣੀ, ਬੈਂਗਲ, ਤੁਸੀਂ ਕੋਈ ਵੀ ਬੈਂਗਲ ਲੈ ਲੈਣੀ ਇਦਾਂ ਦੀ। ਇਦਾਂ ਇਹਦੇ ਵਿੱਚ ਫੋਲਡ ਕਰਕੇ ਤੁਸੀਂ ਇੱਥੇ ਤੁਸੀਂ ਇੱਕ ਪਿੰਨ ਲੈਣਾ, ਪਿੰਨ ਲਗਾਉਣਾ। ਆਪਾਂ ਪੈਨ ਪਾ ਕੇ ਇਸ ਤਰ੍ਹਾਂ ਲਗਾ ਲਿਆ। ਪੈਨ ਮੇਰੇ ਕੋਲ ਵੱਡੇ ਸੀ, ਛੋਟੇ ਹੈ ਨਹੀਂ, ਤੁਸੀਂ ਛੋਟੇ ਪੈਨ ਲੈਣੇ ਆ। ਇੱਧਰੋਂ ਵੀ ਬਸ ਇਸ ਤਰ੍ਹਾਂ ਲਗਾ ਲੈਣਾ। ਪਹਿਲਾਂ ਮੈਂ ਲਗਾ ਲਾਂ। ਹਾਂਜੀ, ਇੱਕ ਤੁਸੀਂ ਇਦਾਂ ਬਣਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਆਪਣੇ ਚੁੰਨੀ ਦੁਪੱਟਾ ਮਗਰ ਸਟਾਈਲ ਤੇ ਮੂਹਰੇ ਸਟਾਈਲ, ਠੀਕ ਆ। ਹੁਣ ਆਪਾਂ ਦੂਜਾ ਸਟਾਈਲ ਦਿਖਾਉਂਦੇ ਹਾਂ। ਦੂਜਾ ਸਟਾਈਲ ਆਪਾਂ ਕਰਨ ਲੱਗੇ ਆ, ਉਹ ਕਿੱਦਾਂ ਕਰਨਾ, ਇਦਾਂ ਹੀ ਇਸੇ ਬੈਂਗਲ ਨੂੰ ਆਪਾਂ ਇਸ ਤਰ੍ਹਾਂ ਮੋਢੇ ਤੇ ਇਸ ਤਰ੍ਹਾਂ, ਇਹ ਜੇ ਸੇਫਟੀ ਪਿੰਨ ਜਿਹੜੇ ਦੇਖਦੇ ਤੁਸੀਂ ਛੋਟੇ ਲਗਾ ਲਏ, ਮੇਰੇ ਕੋਲ ਵੱਡੇ ਸੀਗੇ, ਛੋਟੇ ਹੈ ਨਹੀਂ ਸੀਗੇ। ਇਸ ਤਰ੍ਹਾਂ ਦੂਜਾ ਸਟਾਈਲ ਇਹ ਹੋ ਗਿਆ। ਤੇ ਹੁਣ ਆਪਾਂ ਕਰਨ ਲੱਗੇ ਆ ਤੀਜਾ ਸਟਾਈਲ। ਤੀਜੇ ਸਟਾਈਲ ਲਈ ਆਪਾਂ ਕੀ ਕਰਨਾ, ਇੱਥੋਂ ਖੋਲ ਦੇਣਾ ਇੱਕ ਸੇਫਟੀ ਪਿੰਨ, ਸਾਈਡ ਤੇ ਰੱਖ ਦੇਣਾ। ਇੱਧਰੋਂ ਆਪਾਂ ਜਿਹੜੀ ਇਹ ਆ ਬੰਗ, ਇਹਨੂੰ ਆਪਾਂ ਦੇ ਹੱਥ 'ਚ ਪਾ ਲੈਣਾ। ਇੱਕ ਮਿੰਟ, ਤੁਸੀਂ ਪਹਿਲਾਂ ਦੁਪੱਟੇ ਨੂੰ ਇਸ ਤਰ੍ਹਾਂ ਕਰ ਲੈਣਾ, ਇੱਦਾਂ ਕਰਕੇ ਇੱਦਾਂ, ਤੇ ਜਿਹੜੀ ਬੰਗ ਆ ਤੁਸੀਂ ਆਪਦੇ ਹੱਥ ਦੇ ਵਿੱਚ ਇੱਦਾਂ ਪਾ ਲੈਣੀ ਆ ਖੋਲ ਕੇ। ਚਲੋ ਜੀ, ਠੀਕ ਆ। ਤਾਂ ਤੁਸੀਂ ਚੂੜੀ ਵਾਲਾ ਸਟਾਈਲ ਹੋ ਗਿਆ ਤੁਹਾਡਾ ਆਹ ਵਾਲਾ, ਦੇਖ ਸਕਦੇ ਹੋ, ਠੀਕ ਆ। ਚੌਥਾ ਸਟਾਈਲ ਹੈਗਾ, ਉਹਦੇ ਵਿੱਚ ਤੁਸੀਂ ਕੀ ਕਰਨਾ, ਸਟਾਈਲ ਵਿੱਚ ਤੁਸੀਂ ਨਾ ਪੈਨ ਖੋਲ ਦੇਣਾ, ਚੂੜੀ ਨੂੰ ਬਾਹਰ ਕੱਢ ਦੇਣਾ। ਤੁਸੀਂ ਦੁਪੱਟਾ ਇਸ ਤਰ੍ਹਾਂ ਰੱਖ ਕੇ ਦੁਪੱਟੇ ਨੂੰ ਇਸ ਤਰ੍ਹਾਂ ਹੱਥ ਉੱਤੇ ਰੱਖ ਕੇ ਇਦਾਂ ਤੁਸੀਂ ਕਰ ਲੈਣਾ, ਠੀਕ ਆ। ਤੁਹਾਨੂੰ ਆਪਾਂ ਤਿੰਨ ਚਾਰ ਸਟਾਈਲ ਦੱਸਤੇ, ਜਿਹੜੇ ਤੁਹਾਨੂੰ ਵਧੀਆ ਲੱਗੇ ਤੁਸੀਂ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਬਣੀ। ਪਰ ਮੈਂ ਗਰਮੀ 'ਚ ਇੱਥੇ ਭਿੱਜ ਚੁੱਕੀ ਹਾਂ, ਗਰਮੀ ਬਹੁਤ ਜ਼ਿਆਦਾ ਹੋ ਹੋ ਗਈ ਅੰਦਰ। ਬਾਹਰ ਸਾਡੇ ਪਸ਼ੂ ਵਗੈਰਾ ਬੋਲਦੇ ਸੀ, ਮੈਂ ਕਿਹਾ ਚੱਲ ਅੰਦਰ ਹੀ ਫਟਾਫਟ ਬਣਾ ਲਾਂ। ਤੇ ਦੱਸਿਓ ਵੀ ਇਹ ਚਾਰ ਸਟਾਈਲ ਚੁੰਨੀ ਲੈਣ ਦੇ ਤੁਹਾਨੂੰ ਕਿੱਦਾਂ ਦੇ ਲੱਗੇ। ਆਪਾਂ ਹੋਰ ਵੀ ਵਧੀਆ ਸਟਾਈਲ ਦੱਸਾਂਗੇ ਫਿਰ ਕਿਸੇ ਵੀਡੀਓ 'ਚ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਬਾਏ ਬਾਏ, ਧੰਨਵਾਦ।